ਕਈ ਲੋਕ ਪੱਤਾ ਗੋਭੀ ਸੈਲਡ 'ਚ ਖਾਂਦੇ ਨੇ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਪੱਤਾ ਗੋਭੀ ਦੀ ਸਬਜ਼ੀ ਵੀ ਬਣਾਉਂਦੇ ਨੇ। ਤਾਂ ਅੱਜ ਥੋੜੀ ਚਰਚਾ ਪੱਤਾ ਗੋਭੀ ਤੇ ਕਰਾਂਗੇ। ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ, ਤੁਸੀਂ ਦੇਖ ਰਹੇ ਹੋ On Air. ਅੱਜ ਕੱਲ੍ਹ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਫਾਸਟ ਫੂਡ ਦਾ ਸ਼ੌਕੀਨ ਹੈ ਜਿਹੜਾ ਹੋ ਗਿਆ। ਜਿੱਥੇ ਕਿਤੇ ਵੀ ਆਪਾਂ ਘੁੰਮਣ ਜਾਈਏ ਤਾਂ ਪਹਿਲੀ ਫਰਮਾਇਸ਼ ਆਪਣੀ ਇਹੀ ਹੁੰਦੀ ਹੈ ਕਿ ਫਾਸਟ ਫੂਡ ਖਾਂਦੇ ਹਾਂ, ਉਹਦੇ ਵਿੱਚ ਨਿਊਡਲਸ ਜਾਂ ਫਿਰ ਮੋਮੋਜ਼ ਹੋਣ, ਆਪਾਂ ਉਹ ਚੀਜ਼ ਖਾਂਦੇ ਹੀ ਹਾਂ, ਕਿਉਂਕਿ ਆਪਾਂ ਬਹੁਤ ਸ਼ੌਕੀਨ ਆ। ਅੱਜ ਕੱਲ੍ਹ ਦਾ ਜ਼ਮਾਨਾ ਹੈ, ਫਾਸਟ ਫੂਡ ਤਾਂ ਹਰ ਕੋਈ ਖਾਂਦਾ ਹੀ ਹੈ। ਪਹਿਲਾਂ ਜਿਹੜੀ ਇਹ ਪੱਤਾ ਗੋਭੀ ਸੀ ਸਿਰਫ ਇਹਦੀ ਸਬਜ਼ੀ ਬਣਦੀ ਸੀ, ਪਰ ਹੁਣ ਇਹ ਪੱਤਾ ਗੋਭੀ ਦੀ ਵਰਤੋਂ ਹੈ ਜਿਹੜੀ ਫਾਸਟ ਫੂਡ ਦੇ ਵਿੱਚ ਵੀ ਹੋਣ ਲੱਗ ਗਈ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਪੱਤਾ ਗੋਭੀ ਦੇ ਵਿੱਚ ਬਹੁਤ ਛੋਟੇ-ਛੋਟੇ ਕੀੜੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਦੇਖ ਨਹੀਂ ਸਕਦੇ, ਪਰ ਫਿਰ ਵੀ ਹੈ ਜਿਹੜੀ ਆਪਾਂ ਪੱਤਾ ਗੋਭੀ ਖਾ ਰਹੇ ਹਾਂ। ਜਦੋਂ ਆਪਾਂ ਘਰ ਦੇ ਵਿੱਚ ਕੋਈ ਵੀ ਚੀਜ਼ ਬਣਾਉਂਦੇ ਹਾਂ, ਕੋਈ ਭੋਜਨ ਪਕਾਉਂਦੇ ਹਾਂ, ਤਾਂ ਆਪਾਂ ਬਹੁਤ ਹੀ ਸਾਫ਼ ਸੁਥਰੇ ਢੰਗ ਦੇ ਨਾਲ ਭੋਜਨ ਆ ਜਿਹੜਾ ਬਣਾਉਂਦੇ ਹਾਂ। ਪਰ ਆਪਾਂ ਹਮੇਸ਼ਾ ਕੀ ਕਰਦੇ ਹਾਂ, ਜਦੋਂ ਬਾਹਰੋਂ ਕੋਈ ਚੀਜ਼ ਖਾਂਦੇ ਹਾਂ, ਚਾਹੇ ਫਾਸਟ ਫੂਡ ਲੈ ਲਓ ਜਾਂ ਫਿਰ ਭੋਜਨ ਲਾ ਲਓ, ਆਪਾਂ ਹਰ ਇੱਕ ਚੀਜ਼ ਜਦੋਂ ਬਾਹਰੋਂ ਖਾਂਦੇ ਹਾਂ, ਆਪਾਂ ਨੂੰ ਨਹੀਂ ਪਤਾ ਕਿ ਉਹ ਕਿਸ ਤਰ੍ਹਾਂ ਬਣਾ ਰਹੇ ਨੇ, ਉਹਨਾਂ ਤਰੀਕਾ ਕੀ ਹੈ ਬਣਾਉਣ ਦਾ। ਆਪਾਂ ਖਾ ਰਹੇ ਹਾਂ, ਆਪਾਂ ਨੂੰ ਜਿਹੜੀ ਆਪਣੀ ਇਹ ਸਿਹਤ ਵੀ ਆਪਣੀ ਆ, ਤਾਂ ਧਿਆਨ ਵੀ ਆਪਾਂ ਨੂੰ ਆਪਣੀ ਸਿਹਤ ਦਾ ਆਪ ਹੀ ਰੱਖਣਾ ਪਵੇਗਾ। ਆਪਾਂ ਨੂੰ ਸਾਫ਼ ਸੁਥਰਾ ਭੋਜਨ ਹੈ ਜਿਹੜਾ ਖਾਣਾ ਚਾਹੀਦਾ। ਜੋ ਆਪਾਂ ਫਾਸਟ ਫੂਡ ਬਾਹਰ ਜਾ ਕੇ ਖਾਂਦੇ ਹਾਂ, ਆਪਾਂ ਨੂੰ ਨਹੀਂ ਪਤਾ ਕਿ ਉਹ ਪੱਤਾ ਗੋਭੀ ਕਿਸ ਤਰ੍ਹਾਂ ਜਿਹੜੇ ਬਣਾ ਰਹੇ ਨੇ, ਕਿਸ ਤਰ੍ਹਾਂ ਉਹਦੇ ਵਿੱਚ ਪਾ ਰਹੇ ਨੇ, ਉਹਨੂੰ ਧੋ ਵੀ ਰਹੇ ਨੇ ਜਾਂ ਫਿਰ ਨਹੀਂ, ਕਿ ਤਾਜ਼ਾ ਹੈ ਜਾਂ ਨਹੀਂ। ਕਿ ਪੱਤਾ ਗੋਭੀ ਦੇ ਵਿੱਚ ਬਹੁਤ ਸਾਰੇ ਕੀੜੇ ਹੁੰਦੇ ਨੇ, ਕੀੜੇ ਪੈਦਾ ਹੋ ਜਾਂਦੇ ਨੇ ਜੋ ਆਪਣੇ ਸਰੀਰ ਨੂੰ ਖਰਾਬ ਕਰਦੇ ਨੇ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਰੋਗ ਨੇ ਜਿਹੜੇ ਉਹ ਆਪਾਂ ਨੂੰ ਲੱਗ ਜਾਂਦੇ ਨੇ। ਤਾਂ ਜਾਣ ਲੈਂਦੇ ਹਾਂ ਕਿ ਪੱਤਾ ਗੋਭੀ ਨੂੰ ਕਿਸ ਤਰ੍ਹਾਂ ਸੁਰੱਖਿਅਤ ਹੈ ਜਿਹੜਾ ਇਸ ਕੀੜਿਆਂ ਤੋਂ ਬਣਾਇਆ ਜਾਵੇ। ਜੇਕਰ ਗੋਭੀ ਵਿੱਚ ਮੌਜੂਦ ਛੋਟੇ ਕੀੜੇ ਤੇ ਬੈਕਟੀਰੀਆ ਸਰੀਰ ਦੇ ਵਿੱਚ ਦਾਖਲ ਹੋ ਜਾਣ ਤਾਂ ਉਲਟੀਆਂ ਤੇ ਦਸਤ, ਪੇਟ ਦਰਦ ਵਰਗੀਆਂ ਸਮੱਸਿਆਵਾਂ ਨੇ ਜਿਹੜੀਆਂ ਲੱਗ ਜਾਂਦੀਆਂ ਨੇ। ਤੇ ਜਦੋਂ ਆਪਾਂ ਨੂੰ ਪੇਟ ਦਰਦ ਦੀਆਂ ਬਿਮਾਰੀਆਂ ਲੱਗਦੀਆਂ ਨੇ, ਆਪਾਂ ਅਕਸਰ ਡਾਕਟਰ ਦੇ ਕੋਲ ਜਾਂਦੇ ਹਾਂ ਤਾਂ ਡਾਕਟਰ ਵੀ ਆਪਾਂ ਨੂੰ ਇਹੀ ਸਲਾਹ ਦਿੰਦੇ ਆ ਕਿ ਸਾਫ਼ ਸੁਥਰਾ ਭੋਜਨ ਹੈ ਜਿਹੜਾ ਖਾਣਾ ਚਾਹੀਦਾ, ਜਿਹੜਾ ਫਾਸਟ ਫੂਡ ਹੈ ਉਹ ਵੀ ਆਪਾਂ ਨੂੰ ਬੰਦ ਕਰਨਾ ਚਾਹੀਦਾ। ਪਰ ਆਪਾਂ ਕੀ ਕਰਦੇ ਹਾਂ, ਆਪਾਂ ਫਿਰ ਵੀ ਉਸ ਨੂੰ ਖਾ ਰਹੇ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਸਿਹਤ ਆਪਣੀ ਹੈ ਤਾਂ ਧਿਆਨ ਵੀ ਆਪਾਂ ਨੂੰ ਆਪ ਹੀ ਰੱਖਣਾ ਪਵੇਗਾ। ਤਾਂ ਜਦੋਂ ਇਹ ਕੀੜੇ ਪੇਟ ਤੱਕ ਪਹੁੰਚ ਜਾਂਦੇ ਨੇ ਤਾਂ ਕਿਸੇ ਵਕਤ ਇਹ ਦਿਮਾਗ ਤੱਕ ਵੀ ਜਾ ਸਕਦੇ ਨੇ। ਤਾਂ ਡਾਕਟਰਾਂ ਦੇ ਅਨੁਸਾਰ ਜੇਕਰ ਗੋਭੀ ਨੂੰ ਸਹੀ ਢੰਗ ਦੇ ਨਾਲ ਸਾਫ਼ ਨਾ ਕੀਤਾ ਜਾਵੇ, ਇਹ ਕੀੜੇ ਪੇਟ ਵਰਗੀਆਂ ਜਿਹੜੀਆਂ ਸਮੱਸਿਆਵਾਂ ਨੇ ਪੈਦਾ ਕਰਦੇ ਨੇ ਤੇ ਇਸ ਤੋਂ ਬਾਅਦ ਇਹ ਕੀੜੇ ਦਿਮਾਗ ਤੱਕ ਪਹੁੰਚਦੇ ਨੇ ਤੇ ਜਿਸ ਦੇ ਨਾਲ ਦੌਰੇ ਵਰਗੀਆਂ ਬਿਮਾਰੀਆਂ, ਸਿਰ ਦਰਦ ਹੁੰਦਾ ਤੇ ਹੋਰ ਵੀ ਕਈ ਸਾਰੀਆਂ ਜਿਹੜੀਆਂ ਦਿਮਾਗ ਦੀਆਂ ਬਿਮਾਰੀਆਂ ਨੇ ਉਹ ਲੱਗ ਜਾਂਦੇ ਨੇ। ਇਸ ਦੇ ਲਈ ਆਪਾਂ ਨੂੰ ਸਾਵਧਾਨ ਹੋਣਾ ਚਾਹੀਦਾ ਤੇ ਬਹੁਤ ਹੀ ਸਾਫ਼ ਸੁਥਰੇ ਢੰਗ ਦੇ ਨਾਲ ਬਣਿਆ ਹੋਇਆ ਭੋਜਨ ਹੈ ਜਿਹੜਾ ਉਸ ਦਾ ਸੇਵਨ ਵੀ ਹੈ ਜਿਹੜਾ ਕਿ ਕਰਨਾ ਚਾਹੀਦਾ। ਤੇ ਇਸ ਤੋਂ ਇਲਾਵਾ ਪੱਤਾ ਗੋਭੀ ਨੂੰ ਇਹਨਾਂ ਕੀੜਿਆਂ ਤੋਂ ਕਿਵੇਂ ਬਚਾਇਆ ਜਾਵੇ, ਪੱਤਾ ਗੋਭੀ ਦੀ ਜਿਹੜੀ ਸੁਰੱਖਿਅਤ ਹੈ ਉਹ ਕਿਸ ਤਰ੍ਹਾਂ ਕੀਤੀ ਜਾਵੇ ਤੇ ਕਿਵੇਂ ਇਸ ਨੂੰ ਸਾਫ਼ ਕੀਤਾ ਜਾਵੇ, ਉਹਦੇ ਬਾਰੇ ਵੀ ਥੋੜੀ ਜਿਹੀ ਗੱਲ ਕਰ ਲੈਂਦੇ ਹਾਂ। ਪਹਿਲਾਂ ਪੱਤਾ ਗੋਭੀ ਦੇ ਬਾਹਰੀ 3-4 ਪੱਤੇ ਜਿਹੜੇ ਹਟਾ ਦੇਵੋ, ਕਿਉਂਕਿ ਜਿਹੜੇ ਬਾਹਰ ਵਾਲੇ 3-4 ਪੱਤੇ ਹੁੰਦੇ ਨੇ, ਇਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਗੰਦਗੀ ਹੁੰਦੀ ਹੈ, ਮਿੱਟੀ ਲੱਗੀ ਹੁੰਦੀ ਹੈ ਤੇ ਕੀੜੇ ਵੀ ਨੇ ਜਿਹੜੇ ਇਹਨਾਂ ਨੂੰ ਹੀ ਲੱਗਦੇ ਨੇ। ਤਾਂ ਜਦੋਂ ਆਪਾਂ ਇਹਨਾਂ ਨੂੰ ਉਤਾਰ ਦੇਵਾਂਗੇ, ਕੀੜੇ ਤੇ ਜਿਹੜੀ ਗੰਦਗੀ ਹੈ ਉਹ ਵੀ ਪੂਰੇ ਤਰੀਕੇ ਦੇ ਨਾਲ ਸਾਫ਼ ਹੋ ਜਾਵੇਗੀ। ਤੇ ਇਸ ਤੋਂ ਇਲਾਵਾ ਇੱਕ ਭਾਂਡੇ ਦੇ ਵਿੱਚ ਗਰਮ ਪਾਣੀ ਪਲੱਸ 1 ਚਮਚ ਨਮਕ ਪਾਵੋ ਅਤੇ ਪੱਤਾ ਗੋਭੀ ਨੂੰ 15 ਤੋਂ 20 ਮਿੰਟ ਹੈ ਜਿਹੜਾ ਡੁਬੋ ਦੇਵੋ ਜੀ। ਜਦੋਂ ਆਪਾਂ ਗਰਮ ਪਾਣੀ ਦੇ ਵਿੱਚ ਗੋਭੀ ਨੂੰ ਡੁਬੋਵਾਂਗੇ ਤਾਂ ਜਿਹੜੇ ਕੀਟਾਣੂ ਨੇ ਉਹ ਵੀ ਆਪਣੇ ਆਪ ਹੀ ਖਤਮ ਹੋ ਜਾਣਗੇ। ਤੇ ਕੋਸੇ ਪਾਣੀ ਦੇ ਵਿੱਚ 2 ਤੋਂ 3 ਚਮਚ ਸਿਰਕਾ ਪਾਓ ਅਤੇ ਪੱਤਾ ਗੋਭੀ ਨੂੰ ਇਸ ਵਿੱਚ ਭਿਉਂ ਦੇਵੋ। ਇਹ ਇੱਕ ਕੁਦਰਤੀ ਕੀਟਨਾਸ਼ਕ ਵਜੋਂ ਕੰਮ ਹੈ ਜਿਹੜਾ ਕਰਦਾ। ਜੀ ਹਾਂ, ਤਾਂ ਮੈਂ ਤੁਹਾਨੂੰ ਪੱਤਾ ਗੋਭੀ ਨੂੰ ਸੁਰੱਖਿਅਤ ਕਿਵੇਂ ਕਰਨਾ, ਕਿਵੇਂ ਸਾਫ਼ ਸੁਥਰਾ ਭੋਜਨ ਬਣਾਉਣਾ ਹੈ, ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਕੀਤੀ ਹੈ। ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਆਪਾਂ ਜਦੋਂ ਵੀ ਕੋਈ ਬਾਹਰੋਂ ਚੀਜ਼ ਖਾਂਦੇ ਹਾਂ, ਉਹਦਾ ਆਪਾਂ ਨੂੰ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ। ਜੇ ਘਰੇ ਆਪਾਂ ਕੋਈ ਚੀਜ਼ ਬਣਾਉਂਦੇ ਹਾਂ, ਉਹ ਆਪਾਂ ਨੂੰ ਸਾਫ਼ ਸੁਥਰੇ ਢੰਗ ਦੇ ਨਾਲ ਬਣਾਉਣੀ ਚਾਹੀਦੀ ਹੈ ਤਾਂ ਜੋ ਆਪਣੀ ਸਿਹਤ ਹੈ ਜਿਹੜੀ ਉਹ ਖਰਾਬ ਨਾ ਹੋਵੇ। ਆਪਣੀ ਸਿਹਤ ਦਾ ਆਪਾਂ ਹੀ ਧਿਆਨ ਰੱਖਣਾ ਹੈ, ਹੋਰ ਕਿਸੇ ਨੇ ਨਹੀਂ ਰੱਖਣਾ। ਤੇ ਇਸ ਤੋਂ ਇਲਾਵਾ ਜਦੋਂ ਆਪਾਂ ਕਿਤੇ ਬਾਹਰ ਸਬਜ਼ੀ ਲੈਣ ਜਾਂਦੇ ਹਾਂ, ਉਦੋਂ ਵੀ ਆਪਾਂ ਨੂੰ ਪੂਰੇ ਸਾਫ਼ ਸੁਥਰੇ ਤਰੀਕੇ ਦੇ ਨਾਲ ਸਬਜ਼ੀ ਆ ਜਿਹੜੀ ਲੈਣੀ ਚਾਹੀਦੀ ਹੈ। ਜਦੋਂ ਆਪਾਂ ਕਿਤੋਂ ਸਬਜ਼ੀ ਲੈਂਦੇ ਹਾਂ ਤਾਂ ਆਪਾਂ ਉਹਨੂੰ ਕਹਿ ਦਿੰਦੇ ਹਾਂ ਕਿ ਇਹ ਚੀਜ਼ ਪੈਕ ਕਰ ਦਿਓ, ਕਿ ਇਹ ਮੈਂ ਲੈ ਕੇ ਜਾਣੀ ਹੈ, ਇੰਨੇ ਕਿੱਲੋ ਪੈਕ ਕਰ ਦਿਓ, ਪਰ ਆਪਾਂ ਦੇਖਦੇ ਨਹੀਂ, ਉਹ ਆਪਾਂ ਨੂੰ ਪੈਕ ਕਰਕੇ ਦੇ ਦਿੰਦਾ। ਤੇ ਜਦੋਂ ਆਪਾਂ ਘਰੇ ਜਾ ਕੇ ਦੇਖਦੇ ਹਾਂ, ਜਾਂ ਤਾਂ ਉਹ ਖਰਾਬ ਹੁੰਦੀਆਂ ਜਾਂ ਫਿਰ ਕੀੜੇ ਹੁੰਦੇ ਨੇ ਉਹਨਾਂ ਦੇ ਵਿੱਚ। ਤਾਂ ਆਪਾਂ ਨੂੰ ਪਹਿਲਾਂ ਤੋਂ ਹੀ ਸਾਵਧਾਨ ਹੋਣ ਦੀ ਲੋੜ ਹੈ। ਸਾਫ਼ ਸੁਥਰਾ ਭੋਜਨ ਹੈ ਜਿਹੜਾ ਖਾਣਾ ਚਾਹੀਦਾ। ਜਿਹੜੀ ਤੁਸੀਂ ਇਹ ਬੰਦ ਗੋਭੀ ਖਾਂਦੇ ਹੋ ਕੀੜਿਆਂ ਵਾਲੀ, ਇਸ ਨੂੰ ਪੂਰੀ ਤਰ੍ਹਾਂ ਸਾਫ਼ ਸੁਥਰੇ ਢੰਗ ਦੇ ਨਾਲ ਬਣਾ ਕੇ ਪੂਰੀ ਤਰ੍ਹਾਂ ਸਾਫ਼ ਸੁਥਰੀ ਹੈ ਜਿਹੜੀ ਇਹ ਗੋਭੀ ਤੁਹਾਨੂੰ ਖਾਣੀ ਚਾਹੀਦੀ ਹੈ। ਤੇ ਇਸੇ ਤਰ੍ਹਾਂ ਹੀ ਹੋਰ ਚਰਚਾਵਾਂ ਵੀ ਮੈਂ ਤੁਹਾਡੇ ਤੱਕ ਲੈ ਕੇ ਆਉਂਦੀ ਰਵਾਂਗੀ, ਉਦੋਂ ਤੱਕ ਜੁੜੇ ਰਹੋ On Air ਦੇ ਨਾਲ।